ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਦੋ ਸਾਲਾਂ ਦਾ ਵੀ ਦੇ ਦਿਆਂਗੇ ਆਪਾਂ। ਹੋਰ ਦੱਸ।
ਠੀਕ ਆ, ਵੀ ਦੋ ਸਾਲਾਂ ਤਾਈਂ ਕੁਝ ਵੀ ਹੋ ਜੇ।
ਕੋਈ ਬਲੋ ਨਹੀਂ, ਕੋਈ ਕਿਸੇ ਤਰ੍ਹਾਂ ਦੀ ਵੀ।
ਇੰਜਣ ਗੇਅਰ ਦਾ ਫੁੱਲ ਚੰਗਾ tractor ਆ।
ਹਾਂ ਜਾਂ ਕਿਤੇ ਵੀ ਬੁਰਸ਼ ਲੱਗਾ, ਆਉਣ ਜਾਣ ਦਾ ਖਰਚਾ ਦੇ ਦੇ।
ਜੀ ਮਿੱਤਰੋ, ਪਿੰਡ ਨਸੀਰੇ ਵਾਲੇ ਖੜੇ ਆ ਤੁਹਾਡੇ ਵਾਸਤੇ ਸਾਰੇ ਖੇਤੀ ਸੰਦ ਇੱਕੇ ਘਰੇ ਵਿਕਾਊ ਲੈ ਕੇ ਆਏ ਆ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਜੀ ਵਧੀਆ, ਆਪਣੇ ਕਿਰਪਾ ਸਤਿਗੁਰੂ।
ਠੀਕ ਠਾਕ ਜੀ। ਸਭ ਤੋਂ ਪਹਿਲਾਂ ਜਿਹੜਾ ਫੋਰਡ ਛੱਤੀ ਸੌ tractor ਆ ਜੀ, ਇਹ ਕਿਹੜਾ ਮਾਡਲ ਆ?
ਇਹ ਛਿਆਸੀ ਮਾਡਲ ਆ ਜੀ,
ਠੀਕ ਆ ਜੀ, ਛਿਆਸੀ ਮਾਡਲ ਆ।
ਰੀਝ ਨਾਲ ਰੰਗ ਆ, ਸਾਰੇ ਮਗਰਾਡਾਂ ਦਾ ਹੀ ਰੀਝ ਨਾਲ ਆ।
ਸਾਰਾ tractor ਮਗਰਾਡਾ ਤਾਈਂ ਰੀਜਨਲ ਆ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਦੋ ਸਾਲਾਂ ਦਾ ਵੀ ਦੇ ਦਿਆਂਗੇ ਆਪਾਂ। ਹੋਰ ਦੱਸ।
ਠੀਕ ਆ, ਵੀ ਦੋ ਸਾਲਾਂ ਤਾਈਂ ਕੁਝ ਵੀ ਹੋ ਜੇ।
ਕੋਈ ਬਲੋ ਨਹੀਂ, ਕੋਈ ਕਿਸੇ ਤਰ੍ਹਾਂ ਦੀ ਵੀ।
ਇੰਜਣ ਗੇਅਰ ਦਾ ਫੁੱਲ ਚੰਗਾ tractor ਆ।
ਹਾਂਜੀ।
ਤੇ ਗੱਲ ਕਰੀਏ ਟਾਇਰਾਂ ਦੀ
ਟਾਇਰ ਮਗਰਲੇ ਤੇ ਹੈਗੇ ਆ ਨੱਬੇ ਪੈਸੇ ਗੁੱਡੀਅਰ ਦੇ, ਅਗਲੇ ਹੈਗੇ ਆ ਦੇਸੀ ਸੱਠ ਸੱਤਰ ਪੈਸੇ।
ਜੀ ਜੀ ਸੱਤਰ ਕ ਪੈਸੇ। ਬਾਕੀ ਕੰਡੀਸ਼ਨ ਜਿਵੇਂ ਕਿਸੇ ਨੇ ਤਿਆਰ ਕਰਾਉਣਾ ਤਾਂ ਸਾਰਾ tractor ਰੀਜਨਲ ਪਿਆ।
ਹਾਂਜੀ, ਇੰਜਨ ਰੀਝ ਨਾਲ ਪਿਆ, ਤਿਆਰ ਵੀ ਕਰਾਵੇ ਨਾ ਕਰਾਵੇ, tractor ਵਗਣ ਵਾਲਾ ਹੈ।
ਵਗਨ ਵਾਲਾ ਪੰਜਾਬ ਨੰਬਰ ਆ।
ਭਾਵੇਂ ਆਲੂ ਪੋਟਲਾਂ ਜੋ ਮਰਜੀ, ਡਿੱਗਰ ਡੁੱਗਰ ਯਾਰ ਜੋ ਮਰਜੀ।
ਠੀਕ ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ ਆ।
ਠੀਕ ਆ, ਕੰਡੀਸ਼ਨ ਸਮਾਨ ਇਸ tractor ਨਾਲ ਕੀ ਕੁਝ ਆ?
ਟੌਪ ਲਿੰਕ ਫੱਟੀ ਆ ਜੀ।
ਠੀਕ ਆ ਜੀ, ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਦਾ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਦਾ। ਹਾਂ ਨਹੀਂ ਆ?
ਹਾਂ ਨਾ ਹੀ ਆ।
ਠੀਕ ਆ, ਹਾਂ ਨਹੀਂ, ਇੱਕ ਲੱਖ ਪੰਦਰਾਂ ਹਜ਼ਾਰ ਦਾ। ਬਾਕੀ ਚਲੋ ਇੰਜਨ ਗੇਅਰ ਦਾ ਵਾਹ ਕੇ ਲਿਜਾ ਸਕਦੇ ਹੋ।
ਹਾਂਜੀ।
ਅੱਗੇ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ,
ਠੀਕ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ ਹੀ ਹੈ।
ਠੀਕ ਆ ਜੀ, ਇਹ ਵੀ ਪੰਜਾਬ ਦਾ ਨੰਬਰ ਆ। ਟਾਇਰ ਟੂਰ ਮਗਰਲੇ?
ਨਾ ਮਗਰਲੇ ਨਾਲ ਦੇ ਆ ਜੀ, ਅਗਲੇ ਨਵੇਂ ਪਾਏ ਹੋਏ ਆ।
ਠੀਕ ਆ, ਮੂਹਰਲੇ ਟਾਇਰ ਬਿਲਕੁਲ ਨਵੇਂ ਆ।
ਹਾਂਜੀ, ਛਤਰੀ ਛਤਰੀ ਬੰਪਰ ਸਭ ਕੁਝ ਲੱਗਾ ਜੀ,
tractor ਦੇ ਨਾਲ ਸਮਾਨ ਐਂਪ ਪੰਪ ਜਿਵੇਂ ਛਤਰੀ ਸਾਰਾ ਕੁਝ ਆਈ ਮਿਲੂਗਾ।
ਸਭ ਕੁਝ ਇਸੇ ਇਸੇ ਤਰ੍ਹਾਂ ਹੀ ਮਿਲੂ, ਇਸੇ ਤਰ੍ਹਾਂ।
ਠੀਕ ਆ, ਇੰਜਨ ਗੇਅਰ ਦਾ ਇਹ ਕਿਵੇਂ ਆ?
ਇਹ ਫੁੱਲ ਗਾਰੰਟੀ ਆ, ਲੁਧਿਆਣਾ ਨੰਬਰ ਆ, ਪਹਿਲੀ ਪਾਰਟੀ ਦੇ ਨਾਲ
ਫਸਟ ਓਨਰ ਆ, ਲੁਧਿਆਣਾ ਨੰਬਰ ਆ, ਇੰਜਨ ਗੇਅਰ ਵਾਹ ਕੇ ਚਲਾ ਕੇ ਲਿਆ ਸਕਦੇ ਆ।
ਲਿਆ ਸਕਦਾ।
ਠੀਕ ਆ, ਡਿਮਾਂਡ ਕਿੰਨੀ ਆ ਜੀ?
ਇਹ ਦੋ ਲੱਖ ਤੇ ਪੈਂਤੀ ਹਜ਼ਾਰ ਦੀ ਹਾਂ ਨਾ।
ਹਾਂ ਨਾ ਦੋ ਲੱਖ ਪੈਂਤੀ ਹਜ਼ਾਰ ਕਰ ਦੋਗੇ ਮਾੜਾ ਮੋਟਾ?
ਸਹੀ ਦੱਸਿਆ ਮੌਕੇ ਤੇ, ਚੱਲ ਕੋਈ ਨਹੀਂ, ਹਜ਼ਾਰ ਦੋ ਹਜ਼ਾਰ ਆਉਣ ਜਾਣ ਦਾ ਖਰਚਾ ਛੱਡ ਦਿਆਂਗੇ।
ਠੀਕ ਹੈ ਜੀ, ਠੀਕ ਆ।
ਹਾਂਜੀ।
ਅੱਗੇ ਆ ਗਿਆ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I model ਜੀ?
ਪੰਜ ਸੌ ਇਹ ਛਿਆਨਵੇਂ ਮਾਡਲ ਆ ਜੀ,
ਛਿਆਨਵੇਂ ਮਾਡਲ ਆ, ਇਹ ਵੀ ਪੰਜਾਬ ਨੰਬਰ ਆ।
ਪੰਜਾਬ ਨੰਬਰ, ਰੀਜਨਲ ਰੰਗ ਆ, ਕਿਤੇ ਵੀ ਬੁਰਸ਼ ਲੱਗਾ, ਆਉਣ ਜਾਣ ਦਾ ਖਰਚਾ ਦੇ ਦਿਆਂਗੇ।
ਠੀਕ ਆ ਬਾਈ, ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਤਾਂ ਹੈਗੇ ਆ, ਇਹ ਹੈਗੇ ਅੱਸੀ ਪੈਸੇ ਚਾਰੇ ਹੀ ਆ,
ਚਾਰੇ ਅੱਸੀ ਪੈਸੇ, ਬਾਕੀ ਰੰਗ ਪੇਂਟ ਦਾ tractor ਸਾਰਾ ਓਕੇ ਆ।
ਰੀਜਨਲ ਆ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ।
ਠੀਕ ਹੈ ਜੀ, ਫੁੱਲ ਗਾਰੰਟੀ ਆ, ਵਾਹ ਕੇ ਲੈ
ਰਿਮ ਰੂਮ ਹੋਵੇ ਉਸੇ ਤਰ੍ਹਾਂ ਹੀ ਆ ਸਾਰਾ ਕੋਈ, ਬੈਟਰੀ ਬਕਸਾ ਸਾਰਾ ਕੁਝ ਉਸੇ ਤਰ੍ਹਾਂ ਹੀ ਆ, ਚਲਾ ਕੇ ਚੈੱਕ ਕਰ ਸਕਦਾ।
ਠੀਕ ਆ, ਵਾਹ ਕੇ ਚਲਾ ਕੇ ਲਿਆ ਸਕਦਾ। ਬਾਕੀ ਛੋਟੇ ਜ਼ਿਮੀਂਦਾਰ ਤੋਂ ਨਹੀਂ ਮਰਦਾ ਛੇਤੀ।
ਮਰਦਾ ਨਹੀਂ ਜੀ, ਜਮਾਂ ਨਹੀਂ ਮਰਦਾ।
ਠੀਕ ਹੈ ਜੀ, ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹਦੀ ਡਿਮਾਂਡ ਆ ਜੀ ਇੱਕ ਲੱਖ ਤੇ ਪਚਵੰਜਾ ਹਜ਼ਾਰ ਦਾ।
ਇੱਕ ਪਚਵੰਜਾ ਦਾ। ਹਾਂ ਨਹੀਂ ਆ?
ਹਾਂ ਨਾ ਹੀ ਆ ਯਾਰ, ਵੱਧ ਆਪਾਂ ਮੰਗਦੇ ਨਹੀਂ, ਜੇ ਕਹਿਣ ਨੂੰ ਪੈਂਹਠ ਕਹਿ ਦਿੰਦੇ ਆ, ਪਰ ਪਚਵੰਜਾ ਦਾ ਦੇ।
ਠੀਕ ਹੈ ਜੀ।
ਹਾਂਜੀ
ਅੱਗੇ ਆ ਗਿਆ ਸੋਨਾਲੀਕਾ ਸੱਠ ਦਾ, ਇਹ ਕਿਹੜਾ ਮਾਡਲ ਹੈ ਜੀ?
ਹਾਂਜੀ। ਇਹ ਅਠਾਰਾਂ ਮਾਡਲ ਆ,
ਅਠਾਰਾਂ ਮਾਡਲ ਆ, ਨੰਬਰ ਪੰਜਾਬ ਆ, ਮੋਗੇ ਦਾ,
ਨੰਬਰ ਮੋਗਾ ਨੰਬਰ, ਪਹਿਲੀ ਪਾਰਟੀ ਦੇ ਨਾਲ।
ਫਸਟ ਓਨਰ ਆ।
ਹਾਂਜੀ।
ਟਾਇਰ
ਟਾਇਰ ਹੋਣਗੇ ਜੀ ਸੱਠ ਪੈਸੇ ਚਾਰੇ, ਨਾਲ ਦਾ ਹੀ ਸਾਰਾ ਕੋਈ, ਕਿਤੇ ਖੁੱਲਿਆ ਖੱਲਾ ਨਹੀਂ, ਕਿਤੇ ਚਾਬੀ ਚੁੱਬੀ ਦਾ ਨਿਸ਼ਾਨ, ਸਾਰਾ ਰੀਝ ਨਾਲ।
ਚਾਰੇ ਨਾਲ ਦੇ ਆ, ਰੀਜਨਲ ਸਾਰਾ tractor ਆ। ਇਹਦੇ ਨਾਲ ਸਮਾਨ ਕੀ ਕੁਛ ਆ?
ਟੌਪ ਲਿੰਕ ਫੱਟੀ ਬਸ ਸਭ ਕੁਛ ਹੀ।
ਵੇਟ ਵੂਟ ਨਾਲ ਦੇ ਆ।
ਠੀਕ ਆ, ਵੇਟ ਵੂਟ ਨਾਲ ਦੇ, tractor ਸਾਰਾ ਰੀਜਨਲ ਆ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਕਿੰਨੀ ਆ ਬਾਈ?
ਇਹ ਦਿਆਂਗੇ ਆਪਾਂ ਜੀ ਸਾਢੇ ਚਾਰ ਲੱਖ ਦੀ। ਹਾਂ ਨਾ।
ਸਾਢੇ ਚਾਰ ਲੱਖ ਦੀ, ਹਾਂ ਨਾ।
ਇੱਕ ਗਿਆਰਾਂ ਛੇ ਦੀ ਟਰਾਲੀ ਆ, ਗਿਆਰਾਂ ਸਾਢੇ ਛੇ ਦੀ।
ਠੀਕ ਆ ਜੀ।
ਹਾਂਜੀ ਹਾਂ, ਇਹ ਵੀ ਫਾਰਮ, ਇਹ ਫੋਰਡ ਆ ਛੱਤੀ ਸੌ।
ਆਹ ਫਾਰਮ ਵੀ ਆ? ਅੱਛਾ, ਬਣਾਇਆ ਫਾਰਮ ਆ।
ਫਾਰਮ ਬਣਾਇਆ ਸੱਠ ਦਾ, ਇੰਜਨ ਰੱਖਿਆ ਦਸ ਮਾਡਲ ਦਾ।
ਠੀਕ ਆ, ਟਾਇਰ ਟੂਰ ਚੰਗੇ ਪਏ ਆ।
ਹਾਂਜੀ, ਟਾਇਰ ਵਧੀਆ ਵਾ, tractor ਸਾਰਾ ਕੋਈ, ਇੰਜਨ ਵੀ ਸੱਠ ਦਾ ਹੈ, ਹਿੱਸਾ ਵੀ ਸੱਠ ਦਾ ਹੈ, ਸ਼ੋ ਵੀ ਸੱਠ ਵਾਲੀ ਆ।
ਠੀਕ ਆ, ਬਾਕੀ ਇਹਦੀ ਡਿਮਾਂਡ ਕਿੰਨੀ ਆ?
ਇਹ ਡਿਮਾਂਡ ਹੈ ਇੱਕ ਲੱਖ ਤੇ ਤੀਹ ਹਜ਼ਾਰ ਦਾ।
ਹਾਂ ਨਾ।
ਹਾਂ ਆਹ ਗਿਆਰਾਂ ਸਾਢੇ ਛੇ ਦੀ ਟਰਾਲੀ ਆ ਜੀ, ਜਿਸਤੀ ਚਾਦਰ ਵਾਲੀ ਆ।
ਠੀਕ ਆ, ਇੱਧਰ ਗਿਆਰਾਂ ਠੀਕ ਹੈ ਜੀ, ਜਿਸ ਦੀ ਚਾਦਰ, ਟਾਇਰ ਟੂਰ ਚੰਗੇ ਆ।
ਟਾਇਰ ਮੈਂ ਨਾ ਗਰੰਟੀ ਆ, ਲਿਖ ਕੇ ਦੇ ਪੂਰੇ, ਬਿਨਾਂ ਕੱਟ ਤੋਂ ਆ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ।
ਠੀਕ ਆ, ਗਿਆਰਾਂ ਸਾਢੇ ਛੇ ਆ।
ਗਿਆਰਾਂ ਸਾਢੇ ਛੇ ਆ।
ਬੈੱਡ ਬੁੱਡ ਹੈਗਾ ਨਾਲ?
ਨਹੀਂ ਜੀ ਨਹੀਂ, ਇਹ ਮਿੱਟੀ ਵਾਲੇ ਵਾਸਤੇ ਆ।
ਅੱਛਾ, ਇਹ ਮਿੱਟੀ ਵਾਲੀ ਆ।
ਹਾਂ, ਭਰਤੀ ਵਾਲੀ ਆ।
ਠੀਕ ਆ, ਇਹ ਕਿੰਨੇ ਦੇਣੀ ਆਪਾਂ? ਹਾਂ ਨਾ।
ਇਹ ਇੱਕ ਲੱਖ ਤੇ ਤੀਹ ਹਜ਼ਾਰ ਦੀ।
ਹਾਂ ਨਾ।
ਹਾਂ ਨਹੀਂ ਆ, ਕੋਈ ਮੌਕੇ ਤੇ ਹਜ਼ਾਰ ਖੰਡ ਦੋ ਹਾਂ।
ਠੀਕ ਆ, ਇੱਧਰ ਆ ਗਈ ਤੂੜੀ ਵਾਲੀ।
ਤੂੜੀ ਵਾਲੀ ਮਸ਼ੀਨ ਆਈ ਦੋ ਹਜ਼ਾਰ ਵੀਹ ਮਾਡਲ,
ਵੀਹ ਮਾਡਲ, ਕੇ ਐਸ ਵਾਲਿਆਂ ਦੀ ਆ।
ਕੇ ਐਸ ਵਾਲਿਆਂ ਦੀ, ਪੂਰੀ ਵਧੀਆ, ਆਪਣੀ ਆਪਦੀ ਘਰ ਦੀ ਚਲਾਈ ਆ।
ਠੀਕ ਆ,
ਆਵੇ ਰੰਗ ਰੂੰਗ ਵਿਖਾ ਦੇ, ਸਾਰਾ ਉਸੇ ਤਰ੍ਹਾਂ ਹੀ ਪਿਆ, ਉਵੇਂ ਹੀ ਪਿਆ।
ਬਲੇਡ ਬਲੂਡ ਉਵੇਂ ਹੀ ਪਏ ਆ। ਸੀਜ਼ਨ ਤਾਂ ਨਹੀਂ ਲਾਇਆ?
ਨਾ ਜੀ ਨਾ, ਸੀਜ਼ਨ ਲਾਇਆ ਆਪਾਂ ਇੱਕ ਵਾਰੀ ਸਟਾ ਸੱਠ ਕੁ ਟਰਾਲੀਆਂ ਬਣਾਈਆਂ ਸੀ।
ਠੀਕ ਆ, ਟਾਇਰ ਟੂਰ ਚੰਗੇ ਹੀ ਪਏ ਆ।
ਉਹ ਨਾੜ ਗਿਆਰਾਂ ਟਾਇਰਾਂ ਵਾਲੀ ਆ, ਪੱਖੇ ਪੁੱਖੇ ਉਸੇ ਤਰ੍ਹਾਂ ਹੀ ਆ।
ਠੀਕ ਹੈ ਜੀ, ਇਹਦੀ ਡਿਮਾਂਡ ਕਿੰਨੀ ਹੈ ਜੀ?
ਹਾਂਜੀ, ਇਹ ਆਪਾਂ ਸਵਾ ਦੋ ਲੱਖ ਦੀ।
ਹਾਂ ਨਾ, ਮੌਕੇ ਤੇ ਕਰ ਦੋਗੇ?
ਹਾਂ ਨਾ, ਮੌਕੇ ਤੇ ਕਰ ਲਾਂਗੇ, ਜਿਵੇਂ ਕਹੇਗਾ ਭਰਾ, ਜਿਵੇਂ ਕਹੇਗਾ ਉਸੇ ਤਰ੍ਹਾਂ ਹੀ ਹੋਊ।
ਠੀਕ ਆ, ਬਾਕੀ ਸਾਰੇ tractor ਵਿਖਾਏ, ਇੰਜਨ ਗੇਅਰ ਦੀ ਫੁੱਲ ਗਾਰੰਟੀ ਵਾਲੇ ਆ।
ਹਾਂਜੀ,
ਠੀਕ ਆ, ਇਹ ਸਾਰੇ tractor ਕਿਹੜੇ ਪਿੰਡ ਆ ਜੀ?
ਇਹ ਨਸੀਰੇ ਵਾਲੇ ਖੜੇ ਆ ਜੀ,
ਪਿੰਡ ਨਸੀਰੇ ਵਾਲਾ, ਜ਼ਿਲ੍ਹਾ ਮੋਗਾ ਹੈ।
ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਆ।
ਠੀਕ ਆ, ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਜੀ ਬਾਹਠ ਅੱਠ ਪੈਂਤੀ ਤੇਤੀ ਇੱਕ ਸੌ ਤਿੰਨ।
ਹਾਂਜੀ। ਠੀਕ ਆ, ਹੁਣ ਬਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰ ਦਿਓ ਜੀ।
ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ।
ਠੀਕ ਆ ਬਾਈ, ਧੰਨਵਾਦ।